ਜਦ ਵੀ ਤੁਹਾਡਾ ਮਠਿਆਈ ਖਾਣ ਤੇ ਮਨ ਹੋਏ, ਬਸ ਫਟਾਫਟ ਤੁਸੀਂ ਇਹ ਮਠਿਆਈ ਬਣਾ ਕੇ ਖਾ ਸਕਦੇ ਹੋ। ਇਹ ਮਠਿਆਈ ਜਿੰਨੀ ਦੇਖਣ ਨੂੰ ਸੋਹਣੀ ਲੱਗ ਰਹੀ ਹੈ, ਇੰਨੀ ਹੀ ਖਾਣ ਨੂੰ ਵੀ ਸਵਾਦ ਆ। ਬਹੁਤ ਹੀ ਸੌਫਟ ਤੇ ਨਰਮ ਹੈ। ਜੋ ਇਸ ਦਾ ਟੇਸਟ ਹੈ ਨਾ, ਬਹੁਤ ਲਾਜਵਾਬ ਹੈ ਟੇਸਟ ਇਸ ਦਾ। ਤੇ ਬਣਾਉਣੀ ਵੀ ਬਿਲਕੁਲ ਸਿੰਪਲ, 10 ਮਿੰਟ ਦੇ ਵਿੱਚ ਇਹ ਮਠਿਆਈ ਬਣ ਕੇ ਤਿਆਰ ਹੋ ਜਾਂਦੀ ਹੈ। ਜਿੰਨੀ ਇਹ ਸੌਖੀ ਹੈ, ਉਨਾ ਹੀ ਇਸ ਦੇ ਵਿੱਚ ਸਵਾਦ ਮਠਿਆਈ 'ਚ ਵੱਧ ਹੈ। ਇਹਨੂੰ ਸਟੋਰ ਕਰਕੇ ਵੀ ਤੁਸੀਂ 3 ਤੋਂ 4 ਦਿਨ ਵਾਸਤੇ ਰੱਖ ਸਕਦੇ ਹੋ। ਬਣਾਉਣਾ ਸ਼ੁਰੂ ਕਰਦੇ ਹਾਂ। ਇੱਕ ਪੈਨ ਲਵਾਂਗੇ, ਇਸ ਦੇ ਵਿੱਚ ਹਾਫ ਕਟੋਰੀ ਅਸੀਂ ਚੀਨੀ ਦੀ ਪਾਵਾਂਗੇ ਤੇ ਜਿੰਨੀ ਅਸੀਂ ਚੀਨੀ ਲਈਏ ਉਨਾ ਹੀ ਅਸੀਂ ਪਾਣੀ ਪਾਣਾ ਹੈ। ਹਾਫ ਕਟੋਰੀ ਅਸੀਂ ਇਸ ਦੇ ਵਿੱਚ ਪਾਣੀ ਦਾ ਪਾ ਲਿਆ ਤੇ ਇਸ ਦੇ ਵਿੱਚ 2 ਚਮਚ ਦੇ ਕਰੀਬ ਅਸੀਂ ਕੇਵੜਾ ਜਲ ਪਾਵਾਂਗੇ। ਜੇਕਰ ਕੇਵੜਾ ਜਲ ਨਾ ਹੋਏ ਤੇ ਤੁਸੀਂ ਉਸ ਦੀ ਜਗ੍ਹਾ ਤੇ ਗੁਲਾਬ ਜਲ ਵੀ ਪਾ ਸਕਦੇ ਹੋ। ਇਸ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਮਠਿਆਈ ਦੇ ਵਿੱਚ, ਇਹ ਜ਼ਰੂਰ ਤੁਸੀਂ ਪਾਇਓ। ਤੇ ਚੀਨੀ ਨੂੰ ਅਸੀਂ ਹੁਣ ਘੁਲਣ ਦਿਆਂਗੇ, ਕੋਈ ਇਸ ਦੀ ਅਸੀਂ ਚਾਸ਼ਨੀ ਨਹੀਂ ਬਣਾਉਣੀ, ਕੁਝ ਨਹੀਂ ਕਰਨਾ। ਚੀਨੀ ਘੁਲਣ ਤੋਂ ਬਾਅਦ ਸਿਰਫ ਅਸੀਂ ਇਸ ਤੇ ਹਲਕਾ ਜਿਹਾ ਉਬਾਲਾ ਦੇਣਾ ਤੇ ਉਬਾਲਾ ਆ ਚੁੱਕਿਆ ਤੇ ਚੀਨੀ ਵੀ ਘੁਲ ਗਈ। ਤੇ ਹੁਣ ਅਸੀਂ ਗੈਸ ਬੰਦ ਕਰ ਦਿਆਂਗੇ, ਉਤਾਰ ਦਿਆਂਗੇ ਪੈਨ। ਇੱਥੇ ਮੈਂ ਬ੍ਰੈਡ ਵਾਈਟ ਵਾਲਾ ਲਿਆ, ਚਿੱਟੇ ਵਾਲਾ, ਤੇ ਇਸ ਤੇ ਆਪਾਂ 4 ਪੀਸ ਲਏ ਆ। ਤੇ ਬ੍ਰੈਡ ਇੱਥੇ ਅਸੀਂ ਇਹੀ ਵਾਈਟ ਵਾਲਾ ਹੀ ਵਰਤਾਂਗੇ, ਬਰਾਊਨ ਵਾਲਾ ਨਹੀਂ ਇਸਤੇਮਾਲ ਕਰਾਂਗੇ। ਇਹ ਮਠਿਆਈ ਆਪਾਂ ਬ੍ਰੈਡ ਤੋਂ ਬਣਾ ਕੇ ਤਿਆਰ ਕਰਾਂਗੇ। ਤੇ ਇਹ ਮੈਂ ਇੱਕ ਕਟਰ ਲਿਆ, ਇਸ ਦੇ ਨਾਲ ਆਪਾਂ ਬ੍ਰੈਡ ਦੀ ਕਟਿੰਗ ਕਰ ਲਾਂਗੇ। ਤੇ ਤੁਹਾਡੇ ਕੋਲ ਕੋਈ ਵੀ ਢੱਕਣ ਹੋਏ ਜਾਂ ਗਲਾਸ, ਕਟੋਰੀ, ਜਿਸ ਦੇ ਨਾਲ ਵੀ ਤੁਸੀਂ ਕਟਿੰਗ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਇਸ ਤਰੀਕੇ ਮੈਂ ਇਹ ਜਿਹੜਾ ਕਟਰ ਲਿਆ ਫਲਾਵਰ ਵਾਲਾ, ਇਸ ਦਾ ਆਪਾਂ ਫਲਾਵਰ ਇਸ ਤਰੀਕੇ ਬਣਾ ਲਿਆ ਬ੍ਰੈਡ ਦਾ। ਦੇਖਣ ਨੂੰ ਬਹੁਤ ਹੀ ਸੋਹਣਾ ਲੱਗ ਰਿਹਾ ਤੇ ਮਠਿਆਈ ਥੋੜ੍ਹੀ ਸੋਹਣੀ ਲੱਗੂਗੀ ਇਸ ਤਰੀਕੇ ਆਪਣੇ। ਤੇ ਇਹ ਜਿਹੜੀ ਮਠਿਆਈ ਬ੍ਰੈਡ ਤੋਂ ਬਣਾ ਕੇ ਆਪਾਂ ਤਿਆਰ ਕਰਾਂਗੇ ਨਾ, ਇਸ ਦਾ ਜਿਹੜਾ ਟੇਸਟ ਹੈ ਬਹੁਤ ਹੀ ਲਾਜਵਾਬ ਹੈ। ਬਿਲਕੁਲ ਵੀ ਖਾਣ ਲੱਗਿਆ ਪਤਾ ਨਹੀਂ ਲੱਗੂਗਾ ਕਿ ਇਹ ਮਠਿਆਈ ਆਪਾਂ ਬ੍ਰੈਡ ਤੋਂ ਬਣਾ ਕੇ ਤਿਆਰ ਕੀਤੀ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਮੇਰੇ ਚੈਨਲ Punjab love's kitchen ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਤੁਸੀਂ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਲਾਈਕ ਕਰਨ ਨਾਲ ਸਾਡਾ ਹੌਸਲਾ ਵੱਧਦਾ ਹੈ। ਤੇ ਸਾਰੇ ਬ੍ਰੈਡ ਦੇ ਮੈਂ ਇਸੇ ਤਰੀਕਾ ਇਹ ਫਲਾਵਰ ਬਣਾ ਕੇ ਤਿਆਰ ਕਰ ਲਾਂਗੀ। ਇਹ ਮਠਿਆਈ ਬਣਾਉਣ ਵਾਸਤੇ ਜਿਹੜਾ ਤੁਸੀਂ ਬ੍ਰੈਡ ਲੈਣਾ, ਇਹ ਥੋੜ੍ਹਾ ਮੋਟੇ ਵਾਲਾ ਲੈਣਾ, ਜਿਸ ਦੀ ਥੋੜ੍ਹੀ ਮੋਟੀ ਲੇਅਰ ਹੋਵੇ। ਪਤਲੀ ਲੇਅਰ ਵਾਲਾ ਜਿਹੜਾ ਟੇਸਟ ਪੂਰਾ ਵਧੀਆ ਨਹੀਂ ਆਉਂਦਾ। ਤੇ ਜੋ ਆਪਾਂ ਚਾਸ਼ਨੀ ਬਣਾ ਕੇ ਰੱਖੀ ਸੀ, ਉਹ ਠੰਡੀ ਹੋ ਗਈ। ਇਸ ਦੇ ਵਿੱਚ ਮੈਂ ਗੁਲਾਬੀ ਰੰਗ ਥੋੜ੍ਹਾ ਜਿਹਾ ਪਾ ਲਾਂਗੀ। ਕਲਰ ਦਿਆਂਗੇ ਆਪਾਂ ਇਸ ਮਠਿਆਈ ਨੂੰ। ਕਲਰ ਤੁਸੀਂ ਜਿਹੜਾ ਮਰਜ਼ੀ ਆਪਣੀ ਮਨਪਸੰਦ ਦੇ ਸਕਦੇ ਹੋ। ਤੇ ਇੱਥੇ ਮੈਂ ਅੱਧੀ ਕੌਲੀ ਮਲਾਈ ਦੀ ਲਈ ਏ। ਮਲਾਈ ਮੈਂ ਇੱਥੇ ਤਾਜ਼ੀ ਲਈ ਏ। 1 ਤੋਂ 2 ਦਿਨਾਂ ਦੀ ਪੁਰਾਣੀ ਤੁਸੀਂ ਲੈ ਸਕਦੇ ਹੋ, ਇਸ ਤੋਂ ਬਾਅਦ ਪੁਰਾਣੀ ਨਾ ਤੁਸੀਂ ਲਿਓ ਮਲਾਈ। ਤੇ ਇਸ ਦੇ ਵਿੱਚ 1 ਚਮਚ ਅਸੀਂ ਪੀਸੀ ਹੋਈ ਚੀਨੀ ਦਾ ਪਾ ਲਾਂਗੇ ਤੇ 2 ਚਮਚ ਦੇ ਕਰੀਬ ਇੱਥੇ ਡਰਾਈ ਫਰੂਟ ਮੈਂ ਲਿਆ, ਪਿਸਤਾ ਕੱਟਿਆ ਹੈ ਬਰੀਕ ਤੇ ਬਦਾਮ। ਡਰਾਈ ਫਰੂਟ ਜਿਹੜਾ ਮਰਜ਼ੀ ਤੁਸੀਂ ਇੱਥੇ ਆਵਦੇ ਮਨਪਸੰਦ ਪਾ ਸਕਦੇ ਹੋ। ਪਿਸਤਾ ਤੁਸੀਂ ਜ਼ਰੂਰ ਪਾਇਓ, ਪਿਸਤੇ ਦਾ ਤੇ ਬਦਾਮ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਤੇ ਹੁਣ ਚੰਗੀ ਤਰ੍ਹਾਂ ਅਸੀਂ ਹੁਣ ਇਹਨੂੰ ਮਿਕਸ ਕਰ ਲਾਂਗੇ।
ਇਹ ਜਿਹੜੀ ਮਠਿਆਈ ਹੈ ਨਾ, ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਬਿਲਕੁਲ ਵੀ ਖਾਸ ਸਮਾਂ ਨਹੀਂ ਲੱਗੂਗਾ ਬਣਾਉਣ ਲੱਗਿਆਂ। ਇਹ ਆਪਣੇ ਮਿਕਸ ਕਰ ਲਈਏ ਤੇ ਜੋ ਆਪਾਂ ਬ੍ਰੈਡ ਰੱਖੇ ਸੀ ਫਲਾਵਰ ਬਣਾ ਕੇ, ਤੇ ਇਹ ਚਾਸ਼ਨੀ ਦੇ ਵਿੱਚ ਆਪਾਂ ਇਸ ਤਰ੍ਹਾਂ ਡੁਬੋਵਾਂਗੇ ਤੇ ਇਹ ਸਾਰੀ ਆਪਣੀ ਚਾਸ਼ਨੀ ਨਾਲ ਭਰ ਗਿਆ ਬ੍ਰੈਡ। ਤੇ ਹਲਕੇ ਹੱਥਾਂ ਦੇ ਨਾਲ ਇਹ ਜਿਹੜੀ ਵਾਧੂ ਦੀ ਚਾਸ਼ਨੀ ਹੈ, ਇਹਨੂੰ ਨਿਚੋੜ ਦਿਆਂਗੇ ਆਪਾਂ। ਦੂਸਰੇ ਵੀ ਆਪਾਂ ਬ੍ਰੈਡ ਨੂੰ ਇਸੇ ਤਰੀਕੇ ਡਿਪ ਕਰਾਂਗੇ ਵਿੱਚ ਤੇ ਦਬਾ ਦਿਆਂਗੇ। ਇਹਨੂੰ ਵੱਧ ਨਹੀਂ ਆਪਾਂ ਦਬਾਵਾਂਗੇ ਤੇ ਨਾ ਹੀ ਅਸੀਂ ਇਸ ਦੇ ਵਿੱਚ ਵੱਧ ਘਟਾਉਣੀ ਹੈ ਤੇ ਨਾ ਵੱਧ ਚਾਸ਼ਨੀ ਹੋਣੀ ਚਾਹੀਦੀ ਹੈ। ਠੀਕ ਠੀਕ ਇਸ ਦੇ ਵਿੱਚ ਮਿੱਠਾ ਹੋਣਾ ਚਾਹੀਦਾ ਹੈ, ਕਿਉਂਕਿ ਆਪਣੀ ਜਿਹੜੀ ਮਠਿਆਈ ਹੈ ਇਹ ਉਹ ਆਪਣੀ ਇਹਦੀ ਸ਼ੇਪ ਉਸੇ ਤਰ੍ਹਾਂ ਰਵੇ। ਜੇਕਰ ਚਾਸ਼ਨੀ ਨਾਲ ਵੱਧ ਭਰ ਗਈ ਤੇ ਫਿਰ ਇਹ ਨਰਮ ਹੋ ਜਾਏਗੀ ਕਾਫੀ। ਤੇ ਇੱਥੇ ਮੈਂ ਲਿਆ ਹੈ ਨਾਰੀਅਲ ਦਾ ਬੁਰਾਦਾ। ਜੇਕਰ ਨਾਰੀਅਲ ਦਾ ਬੁਰਾਦਾ ਨਾ ਹੋਵੇ ਤੇ ਤੁਸੀਂ ਜੋ ਸੁੱਕਾ ਗਰੀ ਹੁੰਦੀ ਉਹ ਵੀ ਤੁਸੀਂ ਪੀਸ ਸਕਦੇ ਹੋ। ਤੇ ਜੋ ਆਪਾਂ ਮਲਾਈ ਬਣਾ ਕੇ ਰੱਖੀ ਸੀ ਡਰਾਈ ਫਰੂਟ ਵਾਲੀ, ਇਹ ਇਸ ਦੇ ਉੱਪਰ ਭਰ ਲਾਂਗੇ ਇਸ ਤਰੀਕੇ। ਲੇਅਰ ਇੱਕ ਲਗਾ ਲਾਂਗੇ ਤੇ ਦੂਸਰਾ ਆਪਾਂ ਇਸ ਤਰ੍ਹਾਂ ਫਲਾਵਰ ਰੱਖ ਲਿਆਂਗੇ ਇਸ ਦੇ ਉੱਪਰ। ਤੇ ਹੁਣ ਇਹਨੂੰ ਅਸੀਂ ਕੋਟ ਕਰਾਂਗੇ ਨਾਰੀਅਲ ਦੇ ਬਰਾਦੇ ਨਾਲ, ਨਾਰੀਅਲ ਦਾ ਬੂਰਾ। ਨਾਰੀਅਲ ਦੇ ਬੂਰੇ ਦਾ ਜਿਹੜਾ ਟੇਸਟ ਹੈ ਨਾ, ਬਹੁਤ ਹੀ ਵਧੀਆ ਇਸ ਮਠਿਆਈ ਦੇ ਵਿੱਚ ਆਉਂਦਾ ਹੈ। ਇਹ ਆਪਣੀ ਬਹੁਤ ਹੀ ਸੋਹਣੀ ਮਠਿਆਈ ਲੱਗਣ ਲੱਗੀ ਹੈ। ਦੂਸਰੇ ਵੀ ਆਪਾਂ ਇਸੇ ਤਰ੍ਹਾਂ ਹੀ ਬਣਾ ਕੇ ਤਿਆਰ ਕਰ ਲਾਂਗੇ। ਇਹ ਮਠਿਆਈ ਬਣਾਉਣੀ ਵੀ ਬਹੁਤ ਸੌਖੀ ਹੈ ਤੇ ਜੋ ਇਸ ਦਾ ਟੇਸਟ ਹੈ ਨਾ, ਉਹ ਤਾਂ ਫਿਰ ਤੁਸੀਂ ਇੱਕ ਵਾਰ ਬਣਾਓਗੇ ਤੇ ਤੁਸੀਂ ਆਪ ਫਿਰ ਯਕੀਨ ਕਰੋਗੇ ਕਿ ਇਹ ਮਠਿਆਈ ਵਾਕਿਆ ਹੀ ਬਹੁਤ ਲਾਜਵਾਬ ਹੈ। ਇੱਕ ਵਾਰ ਜੋ ਖਾ ਲੈਂਦਾ, ਵਾਰ-ਵਾਰ ਬਣਾਉਣਾ ਪਸੰਦ ਕਰਦਾ ਹੈ, ਕਿਉਂਕਿ ਇਹ ਬਣਾਉਣੀ ਵੀ ਸੌਖੀ ਹੈ ਤੇ ਇਸ ਦਾ ਜਿਹੜਾ ਟੇਸਟ ਹੈ ਉਹ ਵੀ ਬਹੁਤ ਹੀ ਵਧੀਆ। ਤੇ ਸਾਰੀ ਜਿਹੜੀ ਮਠਿਆਈ ਆਪਾਂ ਇਸੇ ਤਰੀਕੇ ਨਾਲ ਇਹਦੀ ਵਿੱਚ ਸਟਫਿੰਗ ਕਰ ਲਾਂਗੇ ਮਲਾਈ ਨਾਲ ਤੇ ਉੱਪਰੋਂ ਕੋਟ ਕਰ ਲਾਂਗੇ। ਮਠਿਆਈ ਆਪਣੀ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਇਸ ਨੂੰ ਠੰਡਾ ਕਰਕੇ ਖਾਇਓ ਫਰਿੱਜ 'ਚ ਰੱਖ ਕੇ, ਫਿਰ ਇਸ ਦਾ ਜਿਹੜਾ ਟੇਸਟ ਮਠਿਆਈ ਦਾ ਹੋਰ ਵੀ ਦੁੱਗਣਾ ਹੋ ਜਾਊਗਾ। ਇਹਨੂੰ ਮੈਂ ਗਾਰਨਿਸ਼ ਕੀਤਾ ਹੈ ਪਿਸਤੇ ਦੇ ਨਾਲ ਤੇ ਜਿਹੜਾ ਦੇਖਣ ਨੂੰ ਵੀ ਬਹੁਤ ਹੀ ਸੋਹਣਾ ਲੱਗ ਰਿਹਾ ਹੈ। ਤੇ ਜੋ ਆਪਾਂ ਇਸ ਦੇ ਵਿੱਚ ਮਲਾਈ ਦੀ ਜਿਹੜੀ ਲੇਅਰ ਲਗਾਈ ਹੈ ਨਾ, ਉਹ ਤਾਂ ਬਿਲਕੁਲ ਵੀ ਨਹੀਂ ਪਤਾ ਲੱਗੂਗਾ ਕਿ ਇਹ ਆਪਾਂ ਮਲਾਈ ਲਗਾਈ ਹੈ ਜਾਂ ਫਿਰ ਖੋਇਆ ਹੈ। ਇਸ ਨੂੰ ਤੁਸੀਂ 3 ਤੋਂ 4 ਦਿਨ, 5 ਦਿਨ ਤੱਕ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਮਠਿਆਈ ਹੋਊਗੀ। ਤੇ ਜੇਕਰ ਤੁਹਾਨੂੰ ਇਹ ਮਠਿਆਈ ਬਣਾਉਣ ਦੀ ਮੇਰੀ ਰੈਸਪੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਇਹ ਮਠਿਆਈ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਇੱਕ ਵਾਰ ਤੁਸੀਂ ਇਹ ਮਠਿਆਈ ਜ਼ਰੂਰ ਬਣਾ ਕੇ ਦੇਖਿਓ ਤੇ ਫਿਰ ਤੁਸੀਂ ਮੈਨੂੰ ਇਸ ਦੇ ਟੇਸਟ ਬਾਰੇ ਜ਼ਰੂਰ ਲਿਖ ਕੇ ਦੱਸਿਓ ਕਿ ਤੁਹਾਨੂੰ ਇਸ ਦਾ ਟੇਸਟ ਕਿਸ ਤਰ੍ਹਾਂ ਲੱਗਿਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ, ਸਾਡਾ ਹੌਸਲਾ ਵੱਧਦਾ ਹੈ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।